ਇੱਕ ਚੀਜ਼ ਨੋਟ ਕੀਤੀ ਵੀ ਯਾਰ ਸਾਰੀ ਕੰਬਾਈਨ ਨੂੰ ਰੰਗ ਕਰਤਾ ਇਹਨਾਂ ਨੇ, ਬਰਾਗਟਾਂ ਨੂੰ ਰੰਗ ਨਹੀਂ ਕੀਤਾ। ਅਸਲ ਦੇ ਵਿੱਚ ਬਰਾਗਟਾਂ ਨੂੰ ਰੰਗ ਨਹੀਂ ਸੱਜਣੋ, ਇਹ ਸਾਰੀਆਂ ਐਲਮੀਨੀਅਮ ਦੀਆਂ ਬਰਾਗਟਾਂ। ਐਲਮੀਨੀਅਮ ਦੀਆਂ ਬਰਾਗਟਾਂ ਪਤਾ ਕਿਉਂ ਲਾਤੀਆਂ? ਕਿਉਂਕਿ ਨਾ ਬਰਾਗਟ ਗਰਮ ਹੋ ਜਾਂਦੀ, ਗਰਮ ਹੋਣ ਨਾਲ ਰਬੜ ਖਰਾਬ ਹੋ ਜਾਂਦੀ, ਰਬੜ ਖਰਾਬ ਹੋਣ ਨਾਲ ਕਮੈਨ ਖੜ ਜਾਂਦੀ। ਤਾਂ ਐਲਮੀਨੀਅਮ ਹਮੇਸ਼ਾ ਗਰਮ ਨਹੀਂ ਹੁੰਦਾ। ਤਾਂ ਇਹਨਾਂ ਨੇ ਕੀ ਕਰਤਾ ਕਿ ਐਲਮੀਨੀਅਮ ਦੀ ਹਰੇਕ ਬਰਾਗਟ ਐਲਮੀਨੀਅਮ ਦੀ ਦੇਤੀ। ਨਾਨੀ ਦੇ ਸੰਦੂਖ ਵਰਗੀ ਯਾਰ ਬਣਾਈ ਪਈ ਆ ਕੰਬਾਈਨ, ਜਿਹੜੀ ਨਾ ਖਰਾਬ ਹੋਵੇ। ਇੱਕ ਇੱਕ ਚੀਜ਼ ਜਿਹੜੀ ਘਸ ਸਕਦੀ ਸੀ, ਇੱਕ ਇੱਕ ਪੁਰਜਾ ਜਿਹੜਾ ਘਸ ਸਕਦਾ ਸੀ, ਸਟੀਲ ਦਾ ਦੇਤਾ। ਚਾਹੇ ਉਹ ਗੱਲ ਅੰਦਰ ਥ੍ਰੈਸ਼ਰ ਦੀ ਹੋਵੇ, ਚਾਹੇ ਉਹ ਗੱਲ ਆਪਣੇ ਕਟਰ ਦੀ ਹੋਵੇ। ਕਟਰ ਦਾ ਤੁਸੀਂ ਦੇਖੋਗੇ ਨਾ ਔਗਰ ਆਮ ਔਗਰਾਂ ਨਾਲੋਂ ਤੁਹਾਨੂੰ ਵੱਡਾ ਲੱਗੂਗਾ। ਕਿਉਂ? ਕਿਉਂਕਿ ਜਿਹੜੇ ਨਾ ਝੋਨੇ ਸੀਗੇ, ਜਦੋਂ ਵੱਢਦੇ ਸੀ, ਡਿੱਗਿਆ ਪਿਆ ਝੋਨਾ ਵੱਢਦੇ ਸੀ ਤਾਂ ਉਹਦਾ ਬਲੇਟਾ ਪੈ ਜਾਂਦਾ ਸੀ, ਬਾਸਮਤੀ ਦਾ ਬਲੇਟਾ ਪੈ ਜਾਂਦਾ ਸੀ। ਤਾਂ ਉਹਦੇ ਲਈ ਇਹਨਾਂ ਨੇ ਵੱਡਾ ਔਗਰ ਕਰਤਾ ਤੇ ਸੱਜਣੋ ਬਲੇਡ ਦੇ ਅੰਦਰ ਇਹਨਾਂ ਨੇ ਚੱਕ ਕੇ ਸਟੀਲ ਲਾਤੀ ਸਾਰੀ, ਵੀ ਮਤਲਬ ਤੁਹਾਨੂੰ ਘਸਾਈ ਪਵੇ ਹੀ ਨਾ। ਫਿਰ ਤੁਸੀਂ ਆਹ ਦੇਖੋ ਕਿ ਆਹ ਜਿਹੜੀ ਖਚਾਈ ਵਾਲੀਆਂ ਚੈਨਾਂ ਏ, ਇਹ ਚਾਰ ਕਰਤੀਆਂ, ਅੱਗੇ ਤਿੰਨ ਹੁੰਦੀਆਂ ਸੀ ਆਮ ਤੌਰ ਤੇ ਤੁਸੀਂ ਦੇਖੋਗੇ। ਤਾਂ ਇਹਨਾਂ ਦਾ ਭਾਰ ਵੀ ਵੰਡਿਆ ਗਿਆ ਤੇ ਇਹਦੀਆਂ ਇੱਕ ਪੱਤੀ ਵੀ ਵੱਧ ਗਈ। ਅੱਗੇ ਦੋ ਪੱਤੀਆਂ ਹੁੰਦੀਆਂ ਸੀ, ਇੱਕ ਤਿੰਨ ਹੋ ਗਈਆਂ, ਇਹਦੇ ਨਾਲ ਭਾਰ ਵੀ ਵੰਡਿਆ ਗਿਆ। ਇੱਕ ਆਹ ਜਿਵੇਂ ਨਾ ਘੋੜਾ ਦਾਣਾ ਖਾਂਦਾ ਹੁੰਦਾ ਤੇ ਇੱਥੋਂ ਦੀ ਮੂੰਹ ਦੇ ਥਾਂ ਦੀ ਕੱਢੀ ਜਾਂਦਾ ਹੁੰਦਾ, ਜਿਵੇਂ ਸਿੱਧਰੀ ਪਕੌੜੀਆਂ ਖਾਂਦੀ ਹੁੰਦੀ ਹੈ, ਸਿੱਟਦੀ ਫਿਰਦੀ ਹੁੰਦੀ, ਅੱਧੀਆਂ ਖਾਂਦੀ ਤੇ ਅੱਧੀ ਸਿੱਟਦੀ, ਉਵੇਂ ਬਹੁਤ ਕਮੈਨਾਂ ਜਦੋਂ ਆਪਾਂ ਮੂੰਹ ਚੱਕਦੇ ਸੀ ਕਟਰ ਤਾਂ ਇੱਥੋਂ ਦੀ ਦਾਣੇ ਸਿੱਟਣ ਲੱਗ ਜਾਂਦੀਆਂ ਸੀ। ਇਹਨਾਂ ਨੇ ਆਹ ਜਿਹੜਾ ਬੈੱਡ ਆ ਇਹ ਇੰਨਾ ਵੱਡਾ ਕਰਤਾ ਤੇ ਇਹਦੇ ਨਾਲ ਪਟਾ ਲਾਤਾ। ਮਤਲਬ ਜੇ ਤੁਸੀਂ ਕਟਰ ਪੂਰਾ ਵੀ ਚੱਕੋਗੇ ਤਾਂ ਦਾਣਾ ਇੱਕ ਵੀ ਥੱਲੇ ਨਹੀਂ ਡਿੱਗਣਾ, ਥੱਲੇ ਨਹੀਂ ਡਿੱਗਣਾ ਦਾਣਾ। ਕੇ ਐਸ ਵਾਲਿਆਂ ਨੂੰ ਐਵੇਂ ਨਹੀਂ ਕਹਿੰਦੇ ਯਾਰ, ਕੇ ਐਸ ਵਾਲਿਆਂ ਨੇ ਨਾ ਉੱਪਰ ਜੇ ਤੁਸੀਂ ਚੜੋਗੇ ਤਾਂ ਉੱਪਰ ਇਹਨਾਂ ਨੇ ਕੀ ਕਰਤਾ ਕਿ ਕੱਲਾ ਕੱਲਾ ਜਿਹੜਾ ਨਾ ਤੁਹਾਡਾ ਥ੍ਰੈਸ਼ਰ ਹੈ, ਤੁਹਾਡੀ ਮਸ਼ੀਨ ਦੇ ਆਰ ਪੀ ਐਮ ਅੱਡ ਦੱਸਣ ਵਾਸਤੇ ਮੀਟਰ ਲਾਤੇ, ਵੀ ਬਾਈ ਚਾਂਸ ਕੋਈ ਬੈਲਟ ਢਿੱਲੀ ਹੋ ਜੇ, ਤੁਹਾਡਾ ਤੁਹਾਡਾ ਟਰੈਕਟਰ ਤੁਹਾਡੇ ਇੰਜਣ ਦੇ ਚੱਕਰ ਕਈ ਵਾਰੀ ਪੂਰੇ ਹੁੰਦੇ ਆ ਤੇ ਮਗਰ ਤੁਹਾਨੂੰ ਥ੍ਰੈਸ਼ਰ ਚੱਕਰ ਨਹੀਂ ਪੂਰੇ ਦੇ ਰਿਹਾ ਹੁੰਦਾ, ਤਾਂ ਤੁਹਾਨੂੰ ਉਹ ਚੱਕਰਾਂ ਦਾ ਪਤਾ ਲੱਗੂਗਾ। ਐਡਜਸਟੇਬਲ ਸਟੀਅਰਿੰਗ ਦੇਤਾ ਸੱਜਣੋ, ਤੁਹਾਨੂੰ ਹੈਂਡ ਬ੍ਰੇਕ ਦੇਤੇ ਆ, ਮੌਕੇ ਤੇ ਤੁਹਾਡੇ ਹੱਥ ਦੇ ਵਿੱਚ ਹੀ ਦੇਤੇ ਆ, ਦੋ ਸ਼ੀਸ਼ੇ ਲਾਤੇ ਆ ਪ੍ਰੀਤ ਇੱਥੋਂ ਚੈੱਕ ਕਰਨ ਵਾਸਤੇ, ਹਨਾ। ਰੋਡ ਸਪੀਡ ਵਧਾਉਣ ਵਾਸਤੇ ਤੁਹਾਨੂੰ ਇੱਕ ਗੇਅਰ ਹੀ ਪੰਜਵਾਂ ਅੱਡ ਦੇਤਾ। ਅਰਜਨ ਢਿੱਲੋਂ ਨੇ ਕਹਿੰਦਾ ਹਜੇ ਪੰਜਵਾਂ ਤਾਂ ਗੇਅਰ ਲਾਇਆ ਨਹੀਂ, ਉਹ ਕੇਸ ਲਾਤੀ, ਹੁਣ ਪੰਜਵਾਂ ਗੇਅਰ ਤੁਸੀਂ ਲਾ ਸਕਦੇ ਆ ਕਮੈਂਡ ਦੇ ਵਿੱਚ ਬਹਿ ਕੇ। ਫਿਰ ਤੁਸੀਂ ਦੇਖੋ ਕਿ ਇਹਨੇ ਇੱਕ ਇੱਕ ਪੁਲੀ, ਇੱਕ ਇੱਕ ਪੁਲੀ ਆ ਨਾ ਜਿਹੜੀ ਉਹ ਪੂਲਰ ਵਾਲੀ ਦਿੱਤੀ ਹੋਈ ਆ, ਤੁਹਾਨੂੰ ਕੋਈ ਵੀ ਪੁਲੀ ਕੱਢਣ ਵਾਸਤੇ ਸਿਰਫ ਚਾਰ ਨਟ ਖੋਲਣੇ ਆ, ਇੱਥੇ ਤੁਸੀਂ ਨਟ ਕੱਸ ਦੇਣਾ, ਪੁਲੀ ਨੇ ਆਪੇ ਬਾਹਰ ਆ ਜਾਣਾ। ਮਤਲਬ ਇੱਕ ਪੁਲੀ ਜਿਹੜੀ ਇੱਕ ਘੰਟਾ ਲੈਂਦੀ ਸੀ ਉਹ ਇੱਕ ਮਿੰਟ ਦੇ ਵਿੱਚ ਤੁਹਾਡੀ ਪੁਲੀ ਖਤਮ ਹੋ ਖੁੱਲ ਜੂਗੀ। ਐਵੇਂ ਹੀ ਇਹਦੇ ਢੱਕਣ ਜੇ ਖੁੱਲ ਜਾਂਦੇ ਆ ਤੇ ਐਵੇਂ ਹੀ ਸੱਜਣੋਂ ਹੋ ਜਾਂਦੇ ਆ ਬੰਦ। ਜਿਹੜੀ ਇਹਨਾਂ ਨੇ ਹਾਈਡ੍ਰੋਲਿਕ ਟੈਂਕੀਆਂ ਉਹ ਦੋ ਦੇਤੀਆਂ, ਟਰੈਂਕਿੰਗਾਂ ਇਹਨਾਂ ਨੇ ਦੋ ਦੋ ਦੇਤੀਆਂ, ਦੋਨੇ ਪਾਸੇ ਦੋ ਦੇਤੀਆਂ, ਮਤਲਬ ਜਿਹੜੀ ਹਾਈਡ੍ਰੋਲਿਕ ਦਾ ਕੰਮ ਆ ਉਹਨੂੰ ਵੰਡਤਾ। ਬਹੁਤ ਵਾਰ ਇੱਕ ਪਾਸੇ ਕੋਈ ਲੀਕਿੰਗ ਹੋ ਜਾਂਦੀ ਸੀ ਤੇ ਸਾਰਾ ਸਿਸਟਮ ਖੜ ਜਾਂਦਾ ਸੀ। ਹੁਣ ਉਹਨਾਂ ਨੇ ਉਹ ਸਿਸਟਮ ਨੂੰ, ਬਰਡਨ ਨੂੰ ਘਟਾਤਾ। ਮੂਹਰਲੇ ਪਾਸੇ ਡਿਸਟ੍ਰੀਬਿਊਟਰ ਆ ਜਿਹੜਾ, ਉਹ ਪੂਰੇ ਫੁੱਲ ਪਾਵਰ ਦਾ, ਫੁੱਲ ਕੰਪੈਸਿਟੀ ਦਾ ਤੁਹਾਨੂੰ ਡਿਸਟ੍ਰੀਬਿਊਟਰ ਲਾ ਕੇ ਦੇ ਰਿਹਾ, ਬਹੁਤ ਵਧੀਆ ਰੰਗ ਕਰਕੇ ਦੇ ਰਿਹਾ, ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਸਰਵਿਸ ਦੇ ਰਿਹਾ। ਕੇਐਸ ਵਾਲਿਆਂ ਦੀ ਬਹੁਤ ਪਿਆਰੀ ਕੰਬਾਈਨ ਆ। ਵੈਸੇ ਕੰਬਾਈਨਾਂ ਦੇ ਵਿੱਚ ਕੇਐਸ ਵਾਲਿਆਂ ਕੋਲੇ ਘੱਟੋ ਘੱਟ ਵੀਹ ਤਰ੍ਹਾਂ ਦੇ ਮਾਡਲ ਬਣਦੇ ਆ, ਕੋਈ ਚਾਈਨਾ ਵਾਲਾ, ਕੋਈ ਛੋਟਾ, ਕੋਈ ਵੱਡਾ। ਇਹ ਸਭ ਤੋਂ ਵੱਡੀ ਕੰਬਾਈਨ ਤੁਹਾਨੂੰ ਦਿਖਾ ਰਹੇ ਆ ਸੱਜਣੋ, ਜਿਹਦੇ ਵਿੱਚ B S four engine ਆ। ਜੇ ਕੋਈ ਵੀ ਸੱਜਣ ਬੁਕਿੰਗ ਕਰਨੀ ਚਾਹੁੰਦਾ ਤਾਂ K S ਵਾਲਿਆਂ ਨਾਲ ਸੰਪਰਕ ਕਰ ਲਓ। ਇਸ ਵਕਤ ਬਹੁਤ ਘੈਂਟ ਰੇਟ ਦੇ ਨਾਲ ਬਹੁਤ ਘੈਂਟ ਡੀਲ ਦੇ ਰਿਹਾ। ਨੰਬਰ ਨੋਟ ਕਰ ਲਓ। ਜੇ ਕਿਸੇ ਵੀ ਥਾਂ ਤੇ ਬੈਠੇ ਆ ਤਾਂ ਤੁਹਾਨੂੰ ਕੋਈ ਟੈਨਸ਼ਨ ਨਹੀਂ, ਖੇਤ 'ਚ ਸਰਵਿਸ ਦੇਣ ਵਾਲੀ ਕੰਪਨੀ ਆ।